ਅਮ੍ਰਿਤਸਰ ਦੀ ਹਥਿਆਰਪ੍ਰਸਤ ਪੁਲਿਸ ਨੇ ਬੀਤੇ ਦਿਨੀ ਵਾਲਮੀਕ ਚੌਂਕ ਵਿਖੇ ਜੁਲਰੀ ਸ਼ਾਪ ਵਿੱਚ ਹੋਈ ਫਾਇਰਿੰਗ ਦੇ ਮਾਮਲੇ ਵਿੱਚ ਵੱਡੀ ਕਾਮਯਾਬੀ ਹਾਸਲ ਕਰਦਿਆ। ਦੋਸ਼ੀਆਂ ਨੂੰ ਦੋ ਪਿਸਤੌਲ ਤੇ ਮੋਟਰਸਾਈਕਲ ਸਮੇਤ ਕਾਬੂ ਕੀਤਾ ਹੈ। ਇਸ ਸਬੰਧੀ ਜਾਣਕਾਰੀ ਦਿੰਦੇ ਆ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਸ ਮਾਮਲੇ ਵਿੱਚ ਸ਼ਾਮਲ ਗੈਂਗਸਟਰ ਆਕਾਸ਼ ਦੇਸ਼ਪਾਲ ਐਨਕਾਊਂਟਰ ਦੌਰਾਨ ਪੁਲਿਸ ਦੀ ਗੋਲੀ ਲੱਗਣ ਨਾਲ ਜ਼ਖਮੀ ਹੋ ਗਿਆ ਸੀ ਜੋ ਹਸਪਤਾਲ ਵਿੱਚ ਚੈਰੀਲਾ ਹੈ। ਫਿਲਹਾਲ ਦੋਸ਼ੀਆਂ ਖਿਲਾਫ ਅਗਲੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਇਹ 5 ਜਨਵਰੀ ਨੂੰ ਇੱਕ ਵਾਰਦਾਤ ਹੋਈ ਸੀਗੀ ਇੱਥੇ ਬਾਲਮੀਕੀ ਚੌਕ ਜੰਡਿਆਲੇ ਚ ਪੈਂਦਾ ਹੈ ਤਾਂ ਉੱਥੇ ਇੱਕ ਜੁਐਲਰੀ ਸ਼ਾਪ ਹੈ ਸੋਨੂ ਜੁਵਲਰਸ ਤਾਂ ਦੁਪਹਿਰੇ ਦੋ ਬੰਦੇ ਆਏ ਅਣਪਛਾਤੇ ਉਹਨਾਂ ਨੇ ਆਪਣਾ ਮੂੰਹ ਢੱਕਿਆ ਸੀਗਾ ਮੋਟਰਸਾਈਕਲ ਤੇ ਆ ਕੇ ਦੁਕਾਨ ਦੇ ਬਾਹਰ ਫਾਇਰਿੰਗ ਕਰਤੀ ਜਿਸ ਦੇ ਕਰਕੇ ਜਿਹੜਾ ਕਾਂਚ ਸੀਗਾ ਦੁਕਾਨ ਦਾ ਉਹ ਟੁੱਟ ਗਿਆ ਫਾਰਚੂਨੇਟਲੀ ਕੋਈ ਇੰਜਰੀ ਨਹੀਂ ਹੋਈ ਤਾਂ ਬੜ ਚੁਕੀ ਇੱਕ ਬਰੇ ਬਾਜ਼ਾਰ ਚ ਫਾਇਰਿੰਗ ਹੋਈ ਤਾਂ ਇਟ ਵਾਸ ਅ ਸੀਰੀਅਸ ਥਿੰਗ ਔਰ ਥੋੜਾ ਉਥੇ ਲੋਕਾਂ ਦੇ ਵਿੱਚ ਦਹਿਸ਼ਤ ਔਰ ਸਹਿਮ ਦਾ ਮਾਹੌਲ ਪੈਦਾ ਹੋ ਗਿਆ ਸੀਗਾ ਤਾਂ ਇਹਦਾ ਸੰਗਿਆਨ ਲੈਂਦੇ ਹੋਏ ਅਸੀਂ ਤੁਰੰਤ ਐਫ ਆਰ ਨੰਬਰ 7 ਅੰਡਰ ਸੈਕਸ਼ਨ 109 ਬੀ ਐਨ ਐਸ ਅਟੈਂਪਟ ਟੂ ਮਰਡਰ ਔਰ ਆਰਮਜ਼ ਐਕਟ ਦੇ ਤਹਿਤ ਅਸੀਂ ਪਰਚਾ ਦਰਜ ਕਰ ਲਿਆ ਉਸ ਤੋਂ ਬਾਅਦ ਇਹਨੂੰ ਸੀਰੀਅਸਲੀ ਲੈਂਦੇ ਹੋਏ ਅਸੀਂ ਵੱਖ-ਵੱਖ ਟੀਮਾਂ ਬਣਾਈਆਂ ਇਦੇ ਵਿੱਚ ਸਾਡੇ ਡੀਐਸਪੀ ਡੀ ਸਾਹਿਬ ਡੀਐਸਪੀ ਜੰਡਿਆਲਾ ਐਸਐਚਓ ਜੰਡਿਆਲਾ ਇੰਚਾਰਜ ਸੀਆਈ ਇਹ ਸਾਰੇ ਜੁਟ ਗਏ ਤਾਂ ਇਹਨਾਂ ਨੇ ਕਾਫੀ ਮਸ਼ਕੱਤ ਕਰਤੀ ਤਾਂ ਦੋ ਤਿੰਨ ਦਿਨਾਂ ਦੇ ਵਿੱਚ ਜਿਹੜੇ ਇਹਦੇ ਵਿੱਚ ਬੰਦੇ ਇਨਵੋਲਡ ਸੀਗੇ ਉਹਨਾਂ ਨੂੰ ਟ੍ਰੇਸ ਕਰ ਲਿਆ ਕੇਸ ਨੂੰ ਉਹਨਾਂ ਨੂੰ ਆਈਡੈਂਟੀਫਾਈ ਕਰ ਲਿਆ ਫਿਰ ਉਹਦੀ ਨਿਸ਼ਾਨਦੇਹੀ ਤੇ ਇਹਦੇ ਵਿੱਚ ਦੋ ਜਿਹੜੇ ਮੁਲਜ਼ਮ ਹੈਗੇ ਨੇ ਕਾਵਿਸ਼ ਹੈ ਇੱਕ ਮਹਰਬੀਰ ਹੈ ਇਹ ਦੋਨੋਂ ਤਰਨ ਤਰਨ ਦੇ ਹੈਗੇ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤਾਂ ਫਿਰ ਜਦੋਂ ਇਹਨਾਂ ਕੋਲੋਂ ਪੁੱਛ ਪੜਤਾਲ ਕੀਤੀ ਗਈ ਤਾਂ ਇਹ ਮੰਨ ਗਏ ਬੇਸਿਕਲੀ ਇਹਨਾਂ ਨੇ ਉਸ ਦਿਨ ਰਕੀ ਕੀਤੀ ਸੀ ਕਿ ਇੱਕ ਐਕਟਿਵਾ ਮੋਟਰਸਾਈਕਲ ਤੇ ਆਏ ਸੀਗੇ ਜੇਡੀ ਅਸੀਂ ਬਰਾਮਦ ਕਰ ਲਈ ਹੈ ਫਿਰ ਗਾਂ ਪੁੱਛਗਛ ਦੇ ਦੌਰਾਨ ਇਹ ਮੰਨੇ ਕਿ ਇਹਦੇ ਵਿੱਚ ਜਿਹੜਾ ਸ਼ੂਟਿੰਗ ਮੋਡਿਊਲ ਸੀਗਾ ਜਿਹੜੇ ਬੰਦੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀਗੀ ਉਹਨਾਂ ਦੇ ਨਾਮ ਇੱਕ ਦਾ ਆਕਾਸ਼ ਤੇਜਪਾਲ ਦੂਜੇ ਦਾ ਨਾਮ ਵਿਸ਼ਾਲ ਦੀਪ ਸੀਗਾ ਇਹ ਵੀ ਦੋਵੇਂ ਤਰਨਤਾਰਨ ਦੇ ਰਹਿਣ ਵਾਲੇ ਹੈਗੇ ਨੇ ਤਾਂ ਇਹਨਾਂ ਨੇ ਇਹ ਵੀ ਜ਼ਾਹਿਰ ਕਰਤਾ ਕਿ ਕਿਉਂਕਿ ਇਹਨਾਂ ਦੇ ਸਾਥੀ ਹੈ ਕਿ ਇਸ ਏਰੀਏ ਦੇ ਵਿੱਚ ਇਹ ਜਾ ਰਹੇ ਨੇ ਇਹਨਾਂ ਦੀ ਮੂਵਮੈਂਟ ਪ੍ਰੋਬੇਬਲ ਮੂਵਮੈਂਟ ਇਸ ਏਰੀਏ ਦੇ ਵਿੱਚ ਹੈ ਤਾਂ ਉਸ ਸੂਚਨਾ ਤੇ ਆਧਾਰ ਤੇ ਡੀਐਸਪੀ ਜੰਡਿਆਲਾ ਔਰ ਐਸਐਚਓ ਜੰਡਿਆਲੇ ਨੇ ਇਥੇ ਏਰੀਆ ਦੇ ਵਿੱਚ ਨਾਕਾਬੰਦੀ ਕਰਤੀ ਉਸ ਤੋਂ ਬਾਅਦ ਇੱਕ ਸਸਪੀਸ਼ੀਅਸ ਮੋਟਰਸਾਈਕਲ ਕੀ ਮੂਮੈਂਟ ਇਥੇ ਹੁੰਦੀ ਹੈ ਇਸ ਏਰੀਏ ਦੇ ਵਿੱਚ ਤਾਂ ਉਹਨੂੰ ਸਿਗਨਲ ਕੀਤਾ ਸੀਗਾ ਟੂ ਸਟਾਪ ਦਾ ਮੋਟਰਸਾਈਕਲ ਬਟ ਉਹ ਭੱਜਣ ਦੀ ਕੋਸ਼ਿਸ਼ ਕਰਦੇ ਹੋਏ ਉਹਨਾਂ ਦਾ ਜਿਹੜਾ ਮੋਟਰਸਾਈਕਲ ਹੈ ਇਮਬੈਲੈਂਸ ਹੋ ਕੇ ਡਿੱਗ ਪਿਆ ਤਾਂ ਫਿਰ ਉਹਨਾਂ ਨੇ ਅਸਲਾ ਕਢ ਕੇ ਪੁਲਿਸ ਤੇ ਉੱਤੇ ਫਾਇਰਿੰਗ ਕੀਤੀ ਤਾਂ ਇਨ ਰੈਟੇਲੀਐਟਰੀ ਫਾਇਰਿੰਗ ਯੂ ਮਤਲਬ ਗ੍ਰੇਡੇਡ ਯੂਸ ਆਫ ਫੋਰਸ ਨੂੰ ਮਧਨਜ਼ਰ ਰੱਖਦੇ ਹੋਏ ਤਾਂ ਇੱਕ ਇਹਦੇ ਵਿੱਚ ਜਿਹੜਾ ਇੱਕ ਮੁਲਜ਼ਮ ਹੈ ਆਕਾਸ਼ ਤੇਜਪਾਲ ਉਹਦੀ ਲਾਤੇ ਦੇ ਵਿੱਚ ਗੋਲੀ ਲੱਗੀ ਹੈ ਤਾਂ ਤੁਰੰਤ ਫਿਰ ਪੁਲਸ ਨੇ ਉਹਨੂੰ ਹਸਪਤਾਲ ਖੜਾਇਆ ਤਾਂ ਉੱਥੇ ਹਜੇ ਉਹ ਸਟੇਬਲ ਹੈ ਤਾਂ ਸਾਨੂੰ ਇਹਦੇ ਵਿੱਚ ਦੋ ਵੈਪਨਸ ਦੀ ਰਿਕਵਰੀ ਹੋਈ ਹੈ ਇੱਕ 3 बोर ਦਾ ਪਿਸਟਲ ਇੱਕ 32 बोर ਦਾ ਪਿਸਟਲ ਸਾਨੂੰ ਮਿਲਿਆ ਹੈ ਤਾਂ ਇਹ ਉਹਨ ਜਿਹੜਾ ਵਾਰਦਾਤ ਵੇਲੇ ਇਹਨਾਂ ਨੇ ਮੋਟਰਸਾਈਕਲ ਯੂਜ਼ ਕਰ ਲਿਆ ਉਹ ਵੀ ਸਾਨੂੰ ਹੁਣ ਇੱਥੇ ਰਿਕਵਰ ਹੋਇਆ ਹੈ ਤਾਂ ਇਹਦੇ ਵਿੱਚ ਬੇਸਿਕਲੀ ਜਿਹੜੇ ਪਹਿਲਾਂ ਅਸੀਂ ਦੋ ਮੁਲਜ਼ਮ ਫੜੇ ਸੀਗੇ ਉਹਨਾਂ ਦੀ ਪੁਸ਼ਗੋਚ ਦੇ ਵਿੱਚ ਵੀ ਇਹ ਗੱਲ ਸਾਹਮਣੇ ਆਈ ਸੀਗੀ ਕਿ ਆ ਜਿਹੜਾ ਇਨਸੀਡੈਂਟ ਹੋਇਆ ਹੈ ਇਹ ਇਹਦਾ ਕੋਈ ਨਿੱਜੀ ਤੌਰ ਤੇ ਕੋਈ ਪੇਮੈਂਟ ਦਾ ਇਸ਼ੂ ਸੀਗਾ ਜਿਹੜਾ ਜੁਵਲਰ ਹੈ ਤਾਂ ਉਹਦੇ ਕਰਕੇ ਇੱਕ ਫੋਰਨ ਬੇਸਡ ਐਂਟੀਟੀ ਹੈ ਉਹਨੇ ਇਹ ਫਾਇਰਿੰਗ ਕਰਾਈ ਸੀਗੀ ਇਹਨਾਂ ਦਾ ਕੋ ਗੈਂਗਸਟਰ ਨਾਲ ਕੋ ਸੰਬੰਧ ਹੈਗਾ ਇਨਦਰ ਗੈਂਗਸਟਰ ਜਿਹੜਾ ਇਹ ਆਕਾਸ਼ ਤੇਜਪਾਲ ਹੈ ਤਾਂ ਇਹਦੇ ਬਰ ਖਿਲਾਫ ਜ਼ਰੂਰ ਪੁਰਾਣੇ ਪਰਚੇ ਦਰਜ ਹੈ ਤਾਂ 4-5 ਮੁਕਦਮੇ ਪੁਰਾਣੇ ਦਰਜ ਹੈ ਉੱਚੇ ਸਨੈਚਿੰਗ ਔਰ ਬੰਦੂਕ ਦੀ ਨੋਕ ਤੇ ਉਤੇ ਜਿਸ ਤਰ੍ਹਾਂ ਸਨੈਚਿੰਗ ਚੀਨਾ ਜਬਤੀ ਹੁੰਦੀ ਹੈ ਉਸ ਤਰ੍ਹਾਂ ਦੇ 4-5 ਮੁਕਦਮੇ ਦਰਜ ਸਾਰਾ ਕਿੰਨੇ ਫਾਇਰ ਕੀਤੇ ਗਏ ਨਾ ਮਲੋ ਨਹੀਂ ਫਾਰਚੂਨੇਟਲੀ ਪੁਲਿਸ ਮੁਲਾਜ਼ਮਾ ਦਾ ਬਚਾਅ ਹੋਇਆ ਬਟ ਇਨ ਰਿਟੈਲੀਏਟਰੀ ਫਾਇਰਿੰਗ ਇੱਕ ਜਿਹੜਾ ਫਾਇਰ ਹੈ ਇਹ ਮੁਲਜ਼ਮ ਨੂੰ ਲੱਗਿਆ